ਕਈ ਵਾਰੀ ਜੀਵ ਦੇ ਅੰਦਰ ਇਹ ਖਿਆਲ ਆ ਜਾਂਦਾ ਹੈ ਸੰਸਾਰ ਨੂੰ ਦੇਖ ਕੇ ਕਿ ਅਗਲਾ ਬੰਦਾ ਕਿੰਨਾ ਸੁਖੀ ਹੈ, ਉਹਨੂੰ ਤਾਂ ਸੁੱਖ ਹੀ ਸੁੱਖ ਹੈ, ਉਹਦੇ ਕੋਲ ਗੱਡੀਆਂ ਵੀ ਨੇ, ਵੱਡੇ ਘਰ ਵੀ ਨੇ, ਹਨਾ, ਵਿਦੇਸ਼ਾਂ ਦੇ ਟੂਰ ਵੀ ਮਾਰ ਰਿਹਾ ਹੈ, ਤੇ ਇਹ ਬੰਦਾ ਕਿੰਨਾ ਸੁਖੀ ਹੈ। ਜਦ ਕਿ ਅਸੀਂ ਜਾਣਦੇ ਨਹੀਂ, ਕਦੇ ਉਸਦੇ ਨਾਲ ਬੈਠੇ ਨਹੀਂ, ਉੱਠੇ ਨਹੀਂ, ਸਾਨੂੰ ਨਹੀਂ ਪਤਾ ਅਗਲੇ ਜੀਵ ਦੇ ਅੰਦਰ ਕੀ ਚੱਲ ਰਿਹਾ। ਬਸ ਬਾਹਰੀ ਦਿਖਾਵਾ ਦੇਖ ਕੇ ਅਸੀਂ ਸੋਚ ਲੈਂਦੇ ਹਾਂ ਕਿ ਬੰਦਾ ਕਿੰਨਾ ਸੁਖੀ ਹੈ। ਪਰ ਕੀ ਗੁਰਬਾਣੀ ਗੁਰੂ ਜੀ ਇਹੋ ਜਿਹੇ ਜੀਵਾਂ ਨੂੰ ਸੁਖੀ ਮੰਨਦੇ ਨੇ? ਨਹੀਂ। ਗੁਰਬਾਣੀ ਗੁਰੂ ਦੇ ਅਨੁਸਾਰ ਸੁਖੀ ਉਹੀ ਜੀਵ ਹੈ ਜਿਹਦੇ ਹਿਰਦੇ ਦੇ ਵਿੱਚ ਪਰਮੇਸ਼ਰ ਵਸ ਗਿਆ ਹੈ। ਭਗਤ ਕਬੀਰ ਜੀ ਕਹਿੰਦੇ ਨੇ ਇੱਕ ਰਾਜੇ ਨੂੰ, ਗੁਰਬਾਣੀ ਗੁਰੂ ਦੇ ਵਿੱਚ ਉਦਾਹਰਣ ਹੈ, ਕਹਿੰਦੇ, "ਤੁਮ ਘਰਿ ਲਾਖ ਅਸਵ ਕੋਟ ਹਸਤੀ, ਹਮ ਘਰਿ ਏਕ ਮੁਰਾਰੀ।" ਕਹਿੰਦੇ, ਹੋਣਗੇ ਰਾਜੇ ਤੇਰੇ ਘਰ ਲੱਖਾਂ ਘੋੜੇ, ਹਾਥੀ, ਲਸ਼ਕਰ ਹੋਣਗੇ, ਪਰ ਤੈਨੂੰ ਲੱਗਦਾ ਹੋਏਗਾ ਕਿ ਤੂੰ ਬਹੁਤ ਵੱਡਾ ਅਮੀਰ ਹੈ ਤੇ ਮੈਂ ਗਰੀਬ ਹਾਂ। ਕਹਿੰਦੇ, ਤੇਰੇ ਲੱਖਾਂ ਕਰੋੜਾਂ ਹਾਥੀ, ਘੋੜੇ, ਲਸ਼ਕਰ, ਪਰ ਮੇਰੇ ਘਰ ਕੌਣ ਹੈ? ਹਮ ਘਰਿ ਏਕ ਮੁਰਾਰੀ, ਪਰ ਮੇਰੇ ਹਿਰਦੇ ਦੇ ਵਿੱਚ ਇੱਕ ਪਰਮੇਸ਼ਰ ਵਸਿਆ ਹੋਇਆ ਹੈ। ਜਿਹਦੇ ਹਿਰਦੇ ਦੇ ਵਿੱਚ ਪਰਮੇਸ਼ਰ ਆਪ ਵਸ ਜਾਂਦਾ ਹੈ, ਉਸਦੇ ਵਰਗਾ ਇਸ ਸੰਸਾਰ ਦੇ ਵਿੱਚ ਕੋਈ ਵੀ ਅਮੀਰ ਨਹੀਂ ਹੈ। ਕਿਉਂਕਿ ਤਨ ਦੇ ਨਾਲ ਇਕੱਠੀਆਂ ਕੀਤੀਆਂ ਗਈਆਂ ਚੀਜ਼ਾਂ ਤਨ ਦੇ ਲੋੜਾਂ ਦੀਆਂ ਹੈ ਤੇ ਉਹ ਲੋੜਾਂ ਉਦੋਂ ਤੱਕ ਹੀ ਸੀਮਿਤ ਨੇ ਜਦੋਂ ਤੱਕ ਇਹ ਤਨ ਹੈ। ਜਿਵੇਂ ਹੀ ਤਨ ਜਰਜਰ ਹੋਇਆ, ਇਹਦੇ ਵਿੱਚੋਂ ਜੋਤ ਨਿਕਲੀ, ਉਹ ਸਾਰੀਆਂ ਚੀਜ਼ਾਂ, ਹਸਤੀ, ਘੋੜੇ, ਕੋਠੀਆਂ, ਜਾਇਦਾਦਾਂ ਸਭ ਇੱਥੇ ਰਹਿਣਗੀਆਂ। ਪਰ ਜਿਹਦੇ ਹਿਰਦੇ ਦੇ ਵਿੱਚ ਨਾਮ ਵਸ ਗਿਆ, ਪਰਮੇਸ਼ਰ ਵਸ ਗਿਆ, ਫਿਰ ਉਹ ਮੁੜ ਕੇ ਇਸ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਂਦਾ। ਕਿਉਂ? ਕਿਉਂਕਿ ਉਹ ਫਿਰ ਪਰਮੇਸ਼ਰ ਦੇ ਵਿੱਚ ਹੀ ਜੀਵ ਸਮਾ ਜਾਂਦਾ ਹੈ। ਇਹ ਸੀਗੀ ਅਸਲੀ ਦੌਲਤ, ਅਸਲੀ ਜਾਇਦਾਦ ਜੋ ਦੱਸੀ ਹੈ ਸਾਨੂੰ ਭਗਤ ਕਬੀਰ ਜੀ ਨੇ ਗੁਰਬਾਣੀ ਰਾਹੀਂ। ਤੇ ਕਦੇ ਵੀ ਦਿਲ ਹੌਲਾ ਨਹੀਂ ਕਰਨਾ ਕਿਸੇ ਦੇ ਨਾਲ ਕੰਪੈਰੀਜ਼ਨ ਕਰਕੇ। ਜੇ ਹਿਰਦੇ ਦੇ ਵਿੱਚ ਪਰਮੇਸ਼ਰ ਵਸਿਆ ਹੋਇਆ ਹੈ ਤੇ ਜਾਣੋ ਤੁਸੀਂ ਸੰਸਾਰ ਦੇ ਵਿੱਚ ਸਭ ਤੋਂ ਅਮੀਰ ਹੋ।